ਜਿਮਨੀ ਚੋਣ ਜਲੰਧਰ ਦੇ ਵਿੱਚ ਹੋਣ ਜਾ ਰਹੀ ਹੈ, ਜਲੰਧਰ ਵੈਸਟ ਸੀਟ ਦੇ ਉੱਤੇ। ਇਸ ਵਾਰ ਜਿਹੜਾ ਸਿਨਾਰੀਓ ਬਿਲਕੁਲ ਡਿਫਰੈਂਟ ਹੈ ਪਹਿਲੇ ਨਾਲੋਂ। ਉਹ ਸਿਆਸੀ ਮੈਦਾਨ ਤਾਂ ਜ਼ਰੂਰ ਸੀ, ਹੁਣ ਉਹ ਜੰਗ ਦਾ ਅਖਾੜਾ ਬਣ ਗਿਆ, ਆਪਣੇ ਹੀ ਆਪਣਿਆਂ ਦੇ ਵਿਰੋਧ ਹੁੰਦੇ ਦਿਖਾਈ ਦੇ ਰਹੇ ਨੇ।
ਤੁਹਾਡਾ ਇਸ਼ਾਰਾ ਅਕਾਲੀਆਂ ਵੱਲ ਲੱਗਦਾ ਹੈ।
ਦੋ ਧੜਿਆਂ 'ਚ ਅਕਾਲੀ ਦਲ ਵੰਡਿਆ ਗਿਆ। ਅਕਾਲੀ ਦਲ ਇੱਕ ਪੰਥਕ ਪਾਰਟੀ ਹੈ।
ਇਹ ਪੰਥਕ ਪਾਰਟੀ ਨਹੀਂ ਹੈ ਅਜੇ ਤੱਕ, ਜਦ ਬਣ ਜੂ ਆਪਾਂ ਦੇਖ ਲਾਂਗੇ।
ਆਮ ਆਦਮੀ ਪਾਰਟੀ ਡੇਰੇ ਲਾ ਕੇ ਬੈਠੀ ਹੈ ਜਲੰਧਰ ਦੇ ਵਿੱਚ।
ਹੂੰ ਹੂੰ
ਸੀਐਮ ਮਾਨ ਨੇ ਕਿਰਾਏ ਤੇ ਘਰ ਲੈ ਲਿਆ, ਪਤਨੀ ਪ੍ਰਚਾਰ ਕਰ ਰਹੀ ਹੈ, ਲੋਕਾਂ ਨਾਲ ਮੀਟਿੰਗਾਂ ਹੋ ਰਹੀਆਂ, ਸਭ ਕੁਝ ਹੋ ਰਿਹਾ।
ਹੂੰ
ਸੁਖਬੀਰ ਸਿੰਘ ਬਾਦਲ ਦਾ ਬੀਜੇਪੀ ਦੇ ਨਾਲ ਗੱਠਜੋੜ ਅਕਾਲੀ ਦਲ ਦਾ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਬੀਜੇਪੀ ਵਾਲਿਆਂ ਨੇ ਕਈ ਸ਼ਰਤਾਂ ਰੱਖ ਦਿੱਤੀਆਂ ਸੀਗੀਆਂ।
ਅਜੇ ਤਾਂ ਸਾਰਿਆਂ ਨੂੰ ਕਿਤੋਂ ਨਾ ਕਿਤੋਂ ਬੀਜੇਪੀ ਡੋਰ ਖਿੱਚ ਰਹੀ ਹੈ, ਚਾਹੇ ਕੋਈ ਮੰਨੇ ਚਾਹੇ ਤਾਂ ਕੋਈ ਨਾ ਮੰਨੇ।
ਹੂੰ ਜਿਉਂ ਲੋਕ ਸਭਾ ਚੋਣਾਂ ਸ਼ੁਰੂ ਹੋਈਆਂ ਤਿਉਂ ਤੋਂ ਲੈ ਕੇ ਜਿਮਨੀ ਚੋਣ ਤੱਕ ਵੱਖ-ਵੱਖ ਸਿਆਸੀ ਪਾਰਟੀਆਂ ਦੇ ਵਿੱਚ ਵੱਖ-ਵੱਖ ਸਿਆਸੀ ਭੂਚਾਲ ਦੇਖਣ ਨੂੰ ਮਿਲੇ ਨੇ। ਅੱਜ ਪੰਜਾਬ ਦੀ ਸਥਿਤੀ ਕੀ ਹੈ, ਇਸ ਸਾਰੇ ਮੁੱਦੇ ਉੱਤੇ ਤੇ ਗੱਲਬਾਤ ਕਰਨ ਲਈ ਸਾਡੇ ਨਾਲ ਬਹੁਤ ਹੀ ਹਰਮਨ ਪਿਆਰੇ ਅਤੇ ਬੁੱਧੀਜੀਵੀ ਸਾਡੇ ਨਾਲ ਜੁੜ ਚੁੱਕੇ ਨੇ ਡਾਕਟਰ ਪਿਆਰੇ ਲਾਲ ਗਰਗ। ਸੋ ਸਭ ਤੋਂ ਪਹਿਲੇ ਝਾਤ ਮਾਰਦੇ ਹਾਂ, ਜਿਮਨੀ ਚੋਣ ਜਲੰਧਰ ਦੇ ਵਿੱਚ ਹੋਣ ਜਾ ਰਹੀ ਹੈ, ਜਲੰਧਰ ਵੈਸਟ ਸੀਟ ਦੇ ਉੱਤੇ। ਕਿਸ ਤਰ੍ਹਾਂ ਦੇਖਦੇ ਹੋ, ਵੱਖ-ਵੱਖ ਸਿਆਸੀ ਪਾਰਟੀਆਂ ਪੂਰਾ ਜ਼ੋਰ ਲਾ ਰਹੀਆਂ ਜਿੱਤਣ ਦੇ ਲਈ, ਕਿਹੋ ਜਿਹਾ ਸਿਆਸੀ ਮਾਹੌਲ ਉੱਥੇ ਦੇਖਿਆ ਜਾ ਰਿਹਾ?
ਦੇਖੋ, ਜੇ ਅਸੀਂ ਇਸ ਚੋਣ ਨੂੰ, ਹਾਲਾਂਕਿ ਸਾਰੇ ਲੋਕ ਜਿਹੜਾ ਮੌਕੇ 'ਤੇ ਚੱਲ ਰਿਹਾ ਹੁੰਦਾ ਉਹਨੂੰ ਚਰਚਾ ਕਰਦੇ ਨੇ, ਮੈਨੂੰ ਲੱਗਦਾ ਕਿਉਂਕਿ ਫਿਰ ਪੰਜਾਬ ਸਾਰਾ ਇਸੇ ਚਰਚਾ 'ਚ ਹੀ ਪਿਆ ਰਹਿਣਾ, ਅੱਗੇ ਨੂੰ ਹੋਰ ਚੋਣਾਂ ਹੋਣੀਆਂ ਨੇ, ਉਦੋਂ ਅੱਗੇ ਪੰਚਾਇਤਾਂ ਦੀਆਂ ਹੋਣੀਆਂ ਨੇ, ਸੋ ਰੋਜ਼ ਇਸੇ ਚਰਚਾ 'ਚ ਹੀ ਪਿਆ ਰਹਿਣਾ, ਨਿਕਲਦਾ ਇਹਦੇ 'ਚੋਂ ਹੈ ਨਹੀਂ ਕੁਛ।
ਹੂੰ ਹੂੰ ਹੂੰ
ਪਤਾ ਸੱਚੀ ਗੱਲ ਮੈਂ ਤੁਹਾਨੂੰ ਦੱਸਾਂ, ਕੌਣ ਉੱਥੇ ਜਿੱਤਦਾ ਕੌਣ ਹਾਰਦਾ ਹੈ, ਪਾਰਟੀਆਂ ਤਾਂ ਸਾਰੀਆਂ ਜ਼ੋਰ ਲਾਉਂਦੀਆਂ ਹੀ ਨੇ।
ਹੂੰ ਹੂੰ
ਜਿਹੜਾ ਵੀ ਜਿੱਤ ਜੋ ਉਹਦੇ ਨਾਲ ਪੰਜਾਬ ਦੀ ਦਸ਼ਾ 'ਤੇ ਜਾਂ ਦਿਸ਼ਾ 'ਤੇ ਕੋਈ ਫਰਕ ਨਹੀਂ ਪੈਣ ਲੱਗਿਆ, ਜਿਹੜਾ ਮਰਜ਼ੀ ਜਿੱਤੇ, ਨਾ ਸਿਆਸਤ 'ਚ ਫਰਕ ਪੈਣ ਲੱਗਿਆ, ਆਪਸ ਵਿੱਚ ਲੜਾਈ 'ਚ ਜ਼ਰੂਰ ਫਰਕ ਪੈ ਜੂ, ਆਪਸ ਵਿੱਚ ਇੱਕ ਦੂਜੇ ਨੂੰ ਨੀਵਾਂ ਉੱਚਾ ਦਿਖਾਉਣ 'ਚ ਫਰਕ ਪੈ ਜਾਊਗਾ।
ਫਰਕ ਪੈਣਾ। ਹੂੰ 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 ਡਾਕਟਰ ਸਾਹਿਬ, ਜਿਮਨੀ ਚੋਣ ਦੀ ਆਪਾਂ ਗੱਲ ਕਰ ਰਹੇ ਹਾਂ ਜਲੰਧਰ ਦੇ ਵਿੱਚ, ਇੱਕ ਉੱਥੇ ਇੱਕ ਤਰੀਕਾ ਹੁੰਦਾ, ਇੱਕ ਸਿਸਟਮ ਹੁੰਦਾ ਆਪਣੇ ਆਪ ਨੂੰ ਜਿੱਤਣ ਜਿੱਤਣ ਦੇ ਲਈ, ਜਿੱਤ ਹਾਸਲ ਕਰਨ ਦੇ ਲਈ, ਪ੍ਰਚਾਰ ਕਰਨ ਦੇ ਲਈ, ਨੋਮੀਨੇਸ਼ਨ ਦੇ ਲਈ, ਸਾਰਾ ਕੁਝ।
ਜੀ ਜੀ
ਪਰ ਇਸ ਵਾਰ ਜਿਹੜਾ ਸਿਨਾਰੀਓ ਬਿਲਕੁਲ ਡਿਫਰੈਂਟ ਹੈ ਪਹਿਲੇ ਨਾਲੋਂ। ਇਸ ਦੇ ਵਿੱਚ ਉਹ ਸਿਆਸੀ ਮੈਦਾਨ ਤਾਂ ਜ਼ਰੂਰ ਸੀ, ਹੁਣ ਉਹ ਜੰਗ ਦਾ ਅਖਾੜਾ ਬਣ ਗਿਆ, ਆਪਣੇ ਹੀ ਆਪਣਿਆਂ ਦੇ ਵਿਰੋਧ ਹੁੰਦੇ ਦਿਖਾਈ ਦੇ ਰਹੇ ਨੇ, ਇੱਕ ਦੂਜੇ ਦੀਆਂ ਟੰਗਾਂ ਖਿੱਚਣ 'ਚ ਲੱਗੇ ਹੋਏ ਨੇ। ਇਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਮੈਂ ਇਸ ਨੂੰ ਜਿਹੜਾ ਤੁਹਾਡਾ ਇਸ਼ਾਰਾ ਅਕਾਲੀਆਂ ਵੱਲ ਲੱਗਦਾ ਹੈ ਵੀ ਅਕਾਲੀ ਆਪਸ ਵਿੱਚ ਲੜ ਰਹੇ ਨੇ, ਮੈਂ ਅਕਾਲੀਆਂ ਦੀ ਲੜਾਈ ਨੂੰ ਕੋਈ ਬਹੁਤੀ ਉਹ ਨਹੀਂ ਸਮਝਦਾ।
ਹੂੰ ਹੂੰ
ਜੰਗ ਦੇ ਅਖਾੜੇ ਇਹ ਥੋੜ੍ਹੇ ਜਿਹੇ ਸਾਹਮਣੇ ਆ ਗਏ, ਜੰਗ ਦਾ ਅਖਾੜਾ ਤਾਂ ਕਾਂਗਰਸੀ ਵੀ ਨੇ, ਜੰਗ ਦਾ ਅਖਾੜਾ ਆਪ ਵਾਲੇ ਵੀ ਨੇ, ਜੇ ਹੁਣ ਦੀ ਗੱਲ ਵੀ ਕਰੀਏ ਜੰਗ ਦਾ ਅਖਾੜਾ ਬੀਜੇਪੀ ਵੀ ਹੈ।
ਹੂੰ ਹੂੰ ਹੂੰ
ਵੀ ਅਕਾਲੀਆਂ ਦੀ ਜਿਹੜੀ ਲੜਾਈ ਹੈ ਉਹ ਲੜਾਈ ਕੋਈ ਬਹੁਤੀ ਚੰਗੀ ਨਹੀਂ ਹੈ, ਚਾਹੇ ਉਹ ਕੈਂਡੀਡੇਟ 'ਤੇ ਤਾਂ ਉਨੀ ਲੜਾਈ ਨਹੀਂ ਸੀ, ਕੈਂਡੀਡੇਟ 'ਤੇ ਤਾਂ ਅਕਾਲੀ ਦਲ ਬਾਦਲ ਨੇ ਜਦ ਕਿਹਾ ਸੀ ਤੋਂ ਨਿਸ਼ਾਨ ਖੋਹ ਰਿਹਾ, ਫਿਰ ਬੀਐਸਪੀ ਦਾ ਮਦਦ ਸਮਝਾ ਉਹਨੂੰ ਕਰਾਂਗੇ, ਉਦੋਂ ਇਹ ਲੜਾਈ ਥੋੜ੍ਹੀ ਜ਼ਿਆਦਾ ਵੱਧ ਗਈ ਪਬਲਿਕ 'ਚ।
ਹੂੰ ਹੂੰ ਬਿਲਕੁਲ, ਬੀਐਸਪੀ ਦਾ ਉਮੀਦਵਾਰ। ਹੂੰ
ਨਹੀਂ, ਪਬਲਿਕ ਨੂੰ ਕੋਈ ਫਰਕ ਨਹੀਂ ਪੈਂਦਾ ਸੀ, ਉਹ ਤੱਕੜੀ ਚੋਣ ਦੇ ਨਿਸ਼ਾਨ 'ਤੇ ਹੈਗੀ ਸੀ ਨਾ ਸੀ।
ਡਾਕਟਰ ਸਾਹਿਬ, ਦੋ ਧੜਿਆਂ 'ਚ ਅਕਾਲੀ ਦਲ ਵੰਡਿਆ ਗਿਆ। ਅਕਾਲੀ ਦਲ ਇੱਕ ਪੰਥਕ ਪਾਰਟੀ ਹੈ, ਪੰਥ ਦੀ ਨੁਮਾਇੰਦਗੀ ਕਰਨ ਵਾਲੀ ਪਾਰਟੀ, ਬੜਾ ਜ਼ਰੂਰੀ ਵਜੂਦ ਹੁੰਦਾ।
ਜੀ ਜੀ
ਅਜਿਹੇ ਦੇ ਵਿੱਚ ਇੱਕੋ ਹੀ ਪਾਰਟੀ ਦੇ ਦੋ ਰਾਹ ਬਣ ਜਾਣੇ, ਦੋ ਧੜੇ ਬਣ ਜਾਣੇ, ਅਕਾਲੀ ਦਲ ਦਾ ਭਵਿੱਖ ਕਿਹੋ ਜਿਹਾ ਤੈਅ ਹੋ ਸਕਦਾ, ਕਿਸ ਤਰ੍ਹਾਂ ਦੇਖਦੇ ਹੋ ਇਸ ਦੇ ਭਵਿੱਖ ਨੂੰ?
ਦੇਖੋ, ਇੱਕ ਤਾਂ ਪੰਥਕ ਪਾਰਟੀ ਮੈਨੂੰ ਲੱਗਦਾ ਵੀ ਆਪਾਂ ਕਹਿੰਦੇ ਆ ਇਹ ਪੰਥਕ ਪਾਰਟੀ ਕਦੇ ਪੰਥ ਦੀ ਤਾਂ ਹੁਣ ਪਿਛਲੇ ਤੀਹ ਸਾਲ 'ਚ ਇਹਨਾਂ ਨੇ ਕੋਈ ਬਹੁਤੀ ਗੱਲ ਕਰੀ ਨਹੀਂ।
ਹੂੰ
ਪੰਥ ਤਾਂ ਬੜੇ ਆਹ ਜਿਹੜੀਆਂ ਉਹ ਪਈਆਂ ਨੇ ਇਤਿਹਾਸ ਦੀਆਂ ਕਿਤਾਬਾਂ ਸਾਰੀਆਂ ਲੈ ਲਿਓ ਜੇ ਸ਼ਾਰਟ ਨਾ ਹੋ, ਆਹ ਪਈਆਂ ਨੇ, ਉਹ ਉੱਤੇ ਪਈਆਂ ਨੇ।
ਹੂੰ ਹਿਸਟਰੀ ਆਫ ਪੰਜਾਬ। ਹੂੰ
ਇਹ ਬਾਰ੍ਹਵੀਂ ਨੂੰ ਇਤਿਹਾਸ ਜਿਹੜਾ ਪੜ੍ਹਾਉਂਦੇ ਰਹੇ ਪੰਦਰਾਂ ਸਾਲ, ਤੀਹ ਤੋਂ ਲੈ ਕੇ ਇਹਨਾਂ ਦੀ ਸਰਕਾਰ ਹੀ ਹੈ, ਪੰਦਰਾਂ ਸਾਲ ਹੀ ਕਾਂਗਰਸ ਦੀ।
ਹੂੰ ਹੂੰ ਹੂੰ
ਉਹ ਇਤਿਹਾਸ ਵਿੱਚ ਗੁਰਬਾਣੀ ਵੀ ਗਲਤ ਹੈ, ਬਾਣੀਆਂ ਤੁਕਾਂ ਵੀ ਗਲਤ ਨੇ, ਬਾਣੀਆਂ ਦੇ ਨਾਮ ਵੀ ਗਲਤ ਨੇ, ਰਾਗਾਂ ਦੇ ਨਾਮ ਵੀ ਗਲਤ ਨੇ, ਸਿੱਖ ਇਤਿਹਾਸ ਵੀ ਗਲਤ ਹੈ।
ਅੱਛਾ। ਹੂੰ ਹੂੰ
ਇਹ ਪੰਥਕ ਪਾਰਟੀ ਹੈ, ਇਹ ਆਪ ਇਸ ਇਤਿਹਾਸ ਨੂੰ ਲਵਾਉਂਦੇ ਰਹੇ।
ਹੂੰ
ਕਾਂਗਰਸੀਆਂ ਨੇ ਬੰਦ ਕਰਕੇ ਇੱਕ ਨਵਾਂ ਲਿਖਿਆ ਹੋਇਆ, ਹਾਲਾਂਕਿ ਉਹ ਆਰ ਐਸ ਐਸ ਦਾ ਲਿਖਿਆ ਹੋਇਆ ਸੀ, ਉਹ ਲਵਾਤਾ ਸੀ, ਠੀਕ ਆ, ਉਹ ਵੀ ਗਲਤ ਸੀ।
ਹੂੰ ਹੂੰ
ਪਰ ਇਹਨਾਂ ਨੇ ਤਾਂ ਉਹ ਕਿਤਾਬ ਦਿਖਾ ਦਿਖਾ ਕੇ ਵੀ ਇਹ ਲੱਗਣੀ ਸੁਖਬੀਰ ਬਾਦਲ ਨੇ ਖੁਦ, ਜਿਹਦੇ ਵਿੱਚ ਇਹ ਲਿਖਿਆ, ਦੋ ਗੱਲਾਂ ਮੈਂ ਮੈਨੂੰ ਬੜੀਆਂ ਚੁੱਭਦੀਆਂ ਨੇ ਇਤਿਹਾਸ ਬਾਰੇ ਤੇ ਗੁਰਬਾਣੀ ਬਾਰੇ ਦੱਸਦਾ।
ਬੇਸ਼ੱਕ।
ਇਤਿਹਾਸ ਬਾਰੇ ਲਿਖਿਆ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਲੁੱਟ ਕਰਦੇ ਹੁੰਦੇ ਸੀ ਕਿਸੇ ਮੁਸਲਮਾਨ ਫਕੀਰ ਨਾਲ ਰਲ ਕੇ, ਲੁਟੇਰੀ ਸੀਗੇ, ਲੁਟੇਰਾ ਲਫ਼ਜ਼ ਲਿਖਿਆ।
ਹੂੰ
ਦੂਜਾ ਲਿਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਜਦ ਗਵਾਲੀਅਰ ਦੇ ਕਿਲ੍ਹੇ ਚੋਂ ਵਾਪਸ ਆਏ, ਉਹ ਜਹਾਂਗੀਰ ਦੇ ਸਿਪਾਹ ਸਲਾਰ ਬਣ ਗਏ, ਇੱਕ ਟੁਕੜੀ ਦੇ ਇੰਚਾਰਜ। ਇਹ ਦੋਨੇ ਗੱਲਾਂ ਕਿਤੇ ਜ਼ਿਹਨ 'ਚ ਆ ਨਹੀਂ ਸਕਦੀਆਂ। ਇਹ ਪੰਥਕ ਪਾਰਟੀ ਨਹੀਂ ਹੈ ਅਜੇ ਤੱਕ, ਜਦ ਬਣ ਜੂ ਆਪਾਂ ਦੇਖ ਲਾਂਗੇ।
ਹੂੰ
ਪਹਿਲਾਂ ਸੀਗੀ, ਇਹ ਲੜਦੀ ਆਈ ਆ ਪੰਥ ਦੇ ਵਾਸਤੇ, ਇਹ ਬਹੁਤ ਕੁਛ ਹੈ।
ਹੂੰ ਹੂੰ ਯਾਨੀ ਕਿ ਇਸ ਦੇ ਉੱਤੇ ਇੱਕ ਪਰਿਵਾਰਵਾਦ ਦਾ ਹਾਵੀ ਹੋਇਆ, ਉਹ ਪੰਥਕ ਨਹੀਂ ਹੈ।
ਪੰਜਾਬੀ ਸੂਬਾ ਇਹਨਾਂ ਨੇ ਲੜ ਕੇ ਲਿਆ। ਨਹੀਂ, ਮੈਂ ਇਕੱਲਾ ਪਰਿਵਾਰਵਾਦ, ਇੱਕ ਪਰਿਵਾਰ ਨਹੀਂ ਹੈ, ਸਾਰਿਆਂ ਦੇ ਪਰਿਵਾਰਵਾਦ ਹੈ। ਕਿਹੜਾ ਜਿਹੜਾ ਪਰਿਵਾਰ ਤੋਂ ਬਿਨਾਂ, ਇਹ ਦੱਸ ਦਿਓ।
ਹੂੰ
ਸੇਖਵਾਂ ਸਾਹਿਬ ਦਾ ਮੁੰਡਾ ਅੱਗੇ ਆਇਆ ਸੀ, ਹੁਣ ਦੋਨੇ ਨਹੀਂ ਰਹੇ, ਚਲੋ।
ਢੀਂਡਸਾ।
ਬ੍ਰਹਮਪੁਰਾ ਸਾਹਿਬ ਦਾ ਵੀ ਮੁੰਡੇ ਆਏ, ਠੀਕ ਹੋ ਗਿਆ।
ਹੂੰ
ਬਾਦਲ ਸਾਹਿਬ ਦਾ ਵੀ ਸਾਰਾ ਪਰਿਵਾਰ ਆਇਆ, ਵਡਾਲਾ ਸਾਹਿਬ ਦਾ ਵੀ ਬੇਟਾ ਹੁਣ ਅੱਗੇ ਹੈ, ਚੰਦੂ ਮਾਜਰਾ ਸਾਹਿਬ ਦਾ ਵੀ ਬੇਟਾ ਅੱਗੇ ਹੈ, ਟੌਹੜਾ ਸਾਹਿਬ ਦਾ ਵੀ ਜਵਾਈ ਅੱਗੇ ਆ ਗਿਆ ਸੀ।
ਹੂੰ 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 ਹੂੰ
ਆਪ ਕੋਈ ਲਓ, ਢੀਂਡਸਾ ਸਾਹਿਬ ਦਾ ਵੀ ਉਹ ਆਪਦਾ ਅੱਗੋਂ ਬੇਟਾ ਆਇਆ ਹੋਇਆ।
ਹੂੰ
ਤੁਸੀਂ ਮੈਨੂੰ ਅਕਾਲੀਆਂ ਦੇ ਵਿੱਚ ਹੀ ਤਾਂ ਦੱਸ ਦਿਓ ਜਾਂ ਕਾਂਗਰਸੀ ਜੀਵਨ, ਇਹ ਕੋਈ ਇਹਨਾਂ ਕੱਲਿਆਂ ਦੇ।
ਹੂੰ
ਹੁਣ ਬੀਜੇਪੀ ਸ਼ੁਰੂ ਹੋ ਗਿਆ, ਅੱਗੇ ਨੂੰ ਆਪ ਦੇ ਵਿੱਚ ਵੀ ਇੱਕ ਤਾਂ ਆਈ ਗਿਆ।
ਬੀਜੇਪੀ। ਹੂੰ
ਪਹਿਲਾਂ ਸਾਧੂ ਸਿੰਘ ਜੀ ਆਪ ਐਮਪੀ ਸੀਗੇ, ਹੁਣ ਉਹਨਾਂ ਦੀ ਬੇਟੀ ਮਿਨਿਸਟਰ ਹੈ। ਉਹ ਤਾਂ ਇੱਕ ਅੱਖਾਂ ਦੀ ਸਰਜਨ ਸੀ, ਪ੍ਰਾਈਵੇਟ ਪ੍ਰੈਕਟਿਸ ਕਰਦੀ ਸੀ, ਸਿਆਸਤ 'ਚ ਤਾਂ ਉਹਦਾ ਕੋਈ ਉਸ ਦੀ ਭੂਮਿਕਾ ਹੈ ਨਹੀਂ ਸੀ।
ਬਿਲਕੁਲ। ਹੂੰ ਹੈ ਨਹੀਂ ਸੀ।
ਫਿਰ ਇਹ ਪਰਿਵਾਰਵਾਦ ਹੀ ਕਹਾਂਗੇ।
ਹੂੰ
ਸੋ ਇਸ ਕਰਕੇ ਪਰਿਵਾਰਵਾਦ ਸਾਰੀਆਂ ਪਾਰਟੀਆਂ 'ਚ ਆ ਗਿਆ, ਪਰ ਪਰਿਵਾਰਵਾਦ ਦੇ ਨਾਲ ਨਾਲ ਵਪਾਰ ਆ ਗਿਆ।
ਹੂੰ ਹੂੰ
ਸਾਰੇ ਵਪਾਰੀ ਨੇ। ਬਾਬੇ ਨੇ ਕਿਹਾ ਕੋਟ ਮਧੇ ਕੋ ਵਿਰਲਾ ਸੇਵਕ ਹੋਰ ਸਗਲੇ ਵਿਵਹਾਰੀ।
ਹੂੰ
ਜੇ ਪੰਥਕ ਪਾਰਟੀ ਹੈ, ਇਹ ਸੇਵਕ ਥੋੜ੍ਹੇ ਨੇ, ਤਾਂ ਵਿਹਾਰੀ ਨੇ।
ਹੂੰ
ਉਹ ਵਿਹਾਰ 'ਚ ਇਹਨਾਂ ਨੇ ਪੰਥ ਨੂੰ ਵੀ ਤੇ ਸ਼੍ਰੋਮਣੀ ਕਮੇਟੀ ਨੂੰ ਵੀ ਤੇ ਸਿੱਖ ਇਤਿਹਾਸ ਨੂੰ ਵੀ, ਗੁਰਬਾਣੀ ਨੂੰ ਵੀ, ਸਭ ਕੁਝ ਉਹਨਾਂ ਨੇ ਦਾਅ 'ਤੇ ਲਾਤਾ।
ਸਾਰਿਆਂ ਨੂੰ ਢਾਹ ਲਾਈ
ਇਸ ਕਰਕੇ ਮੈਨੂੰ ਇਹ ਲੱਗਦਾ ਵੀ ਇਹਨੂੰ ਪੰਥਕ ਪਾਰਟੀ ਅਜੇ ਕਹਿਣਾ ਵੀ ਇਹ ਪੰਥਕ ਪੰਥਕ ਮੈਨੂੰ ਕੋਈ ਕਿਤੇ ਦਿਖਦਾ ਨਹੀਂ।
ਜੀ। ਹੂੰ
ਕੋਈ ਜਿਹੜਾ ਬੰਦਾ ਅੱਜ ਜਿਹੜੀ ਵੀ ਪਾਰਟੀ ਆਰ ਐਸ ਐਸ ਦੇ ਨੇੜੇ ਜਾਂਦੀ ਹੈ, ਆਰ ਐਸ ਐਸ ਟੋਟਲੀ ਸਿੱਖ ਫਲਸਫੇ ਦੇ ਵਿਰੁੱਧ ਹੈ।
ਹੂੰ ਡਾਕਟਰ ਸਾਹਿਬ, ਇਸ ਤੋਂ ਇਲਾਵਾ ਫਿਰ ਅਸੀਂ ਕੱਲ ਫਿਰ ਸੁਖਬੀਰ ਬਾਦਲ ਹੋਣਾਂ ਵੱਲ ਹੀ ਆਉਂਦੇ ਹਾਂ। ਝੁੰਦਾ ਕਮੇਟੀ ਨੂੰ ਲੈ ਕੇ ਇਸ ਪਾਰਟੀ ਦੇ ਵਿੱਚ ਬੜਾ ਹੀ ਰੋਸ ਰਿਹਾ।
ਹੂੰ
ਜਿਹੜੇ ਵਿਰੋਧੀ ਧੜੇ ਵਾਲੇ ਨੇ ਉਹ ਕਹਿੰਦੇ ਜੇਕਰ ਝੁੰਦਾ ਕਮੇਟੀ ਲਾ ਦਿੰਦੇ, ਲਾਗੂ ਕਰ ਦਿੰਦੇ ਜਾਂ ਲਾਗੂ ਕਰਨ ਦੀ ਮੰਗ ਵੀ ਉੱਠਦੀ ਰਹੀ ਹੈ, ਤਾਂ ਸ਼ਾਇਦ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਅੱਜ ਜੋ ਹਾਲ ਹੋ ਰਿਹਾ ਪਾਰਟੀ ਦਾ ਉਹ ਨਾ ਹੁੰਦਾ, ਸੁਖਬੀਰ ਸਿੰਘ ਬਾਦਲ ਉਸ ਨੂੰ ਬਚਾਉਣ ਦੇ ਵਿੱਚ ਕਾਰਗਰ ਸਾਬਤ ਹੋ ਸਕਦੇ ਸੀ। ਤੁਹਾਨੂੰ ਕੀ ਲੱਗਦਾ, ਵਾਕਈ ਝੁੰਦਾ ਕਮੇਟੀ ਬਚਾ ਸਕਦੀ ਸੀ?
ਇਹਨਾਂ ਨੂੰ ਲੱਗਦਾ ਵੀ ਸ਼ਾਇਦ ਝੁੰਦਾ ਕਮੇਟੀ ਸਾਡੀ ਇੱਕ ਪੱਗ ਹੈ, ਬਾਬਾ ਫਰੀਦ ਨੇ ਕਿਹਾ, ਮੈਂ ਭੁਲਾਵਾ ਪੱਗ ਦਾ ਮਤ ਮੈਲੀ ਹੋ ਜਾਏ, ਗਹਿਲਾ ਰੂਹ ਨਾ ਜਾਣੀ ਸਿਰ ਪੀ ਮਿੱਟੀ ਖਾਏ।
ਹੂੰ ਹੂੰ
ਉਹ ਝੁੰਦਾ ਕਮੇਟੀ ਜਿਹੜੀ ਸੀ ਉਹਨੇ ਦੇਤੀ ਰਿਪੋਰਟ, ਠੀਕ ਹੈ। ਉਦੋਂ ਇਹ ਤਾਂ ਵਿੱਚ ਹੀ ਸੀਗੇ ਨਾ ਜਿਹੜੇ ਹੁਣ ਵਿਰੋਧ ਵਾਲੇ ਨੇ, ਵਿਰੋਧ ਕਿਉਂ ਨਹੀਂ ਕਰਿਆ?
ਵਿੱਚ ਹੀ ਸੀ ਬਿਲਕੁਲ। ਹੂੰ ਹੂੰ
ਕਿਉਂ ਨਹੀਂ ਉਦੋਂ ਵੱਖ ਹੋਏ? ਹੁਣ ਵੱਖ ਹੋਏ ਨੇ ਨਾ, ਹੁਣ ਵੱਖ ਹੋਏ ਨਹੀਂ, ਚੋਣਾਂ ਹਾਰ ਗਏ।
ਹੂੰ ਪਰ ਬੀਬੀ ਜਗੀਰ ਕੌਰ ਤੇ ਅਕਸਰ ਕਹਿੰਦੀ ਹੈ, ਮੈਂ ਤੇ ਕਈ ਵਾਰੀ ਕਹਿ ਚੁੱਕੀ ਹਾਂ, ਆਫ the record ਵੀ ਉਹਨਾਂ ਨੇ ਕਿਹਾ, ਮੈਂ ਕਿਹਾ ਪਰ ਮੇਰੀ ਸੁਣਦੇ ਨਹੀਂ ਸੀ।
ਕਹੇ ਤਾਂ ਸਰ, ਕਹੇ ਤਾਂ ਸਾਰੇ ਦੇ ਵੱਖ ਹੁਣ ਫਿਰ ਵੱਖ ਹੋਈ ਚੋਣਾਂ ਵੇਲੇ।
ਹੂੰ
ਆਪਾਂ ਗੱਲ ਬੀਬੀ ਜਗੀਰ ਕੌਰ ਦੀ ਕਰ ਲਓ, ਮੈਂ ਇਹ ਨਹੀਂ ਕਹਿੰਦਾ, ਇਹ ਸਾਰਿਆਂ ਦਾ ਇੱਕੋ ਹਾਲ ਹੈ।
ਹੂੰ
ਬੀਬੀ ਜਗੀਰ ਕੌਰ ਨੂੰ ਜਿੱਦੇ ਟਿਕਟ ਨਹੀਂ ਦਿੱਤੀ ਉਹਦੇ ਵੱਖ ਹੋਈ। ਬੀਬੀ ਜਗੀਰ ਕੌਰ ਸ਼੍ਰੋਮਣੀ ਕਮੇਟੀ ਦੀ ਪ੍ਰਧਾਨ ਰਹੀ ਦੋ ਵਾਰੀ, ਉਹਨੇ ਸਿੱਖ ਵਾਸਤੇ ਕੀ ਕਰਿਆ? ਸ਼੍ਰੋਮਣੀ ਕਮੇਟੀ ਦਾ ਤਾਂ ਹੱਕ ਸੀ ਨਾ ਕਹਿਣ ਦਾ ਵੀ ਗਲਤ ਨਹੀਂ ਹੋਣਾ ਚਾਹੀਦਾ।
ਹੂੰ ਹੂੰ
ਫਿਰ ਉਹ ਪ੍ਰਧਾਨਗੀ 'ਚ ਉਹਨੇ ਕੀ ਕਰਿਆ? ਜਿੱਦੇ ਲਿਫਾਫੇ 'ਚੋਂ ਪ੍ਰਧਾਨਗੀ ਨਹੀਂ ਨਿਕਲੀ ਉਹਦੇ ਕਿਹਾ ਕਿ ਹਾਂ ਮੈਂ ਵੀ ਭਾਵੇਂ ਲਿਫਾਫੇ 'ਚੋਂ ਨਿਕਲਦੀ ਸੀ ਪਰ ਹੁਣ ਮੈਂ ਇਹਦੇ ਵਿਰੁੱਧ ਹਾਂ।
ਹੂੰ ਹੂੰ
ਇਹੀ ਕੁਝ ਹੋਣ ਵਾਲੇ ਵਿਰੋਧੀ ਕਹਿ ਰਹੇ ਨੇ। ਇਹ ਜਿਹੜੇ ਦੋਨੇ ਕਚੋਲਾ ਪਾ ਰਹੇ ਨੇ ਲੋਕਾਂ ਨੂੰ, ਇਹ ਕੋਈ ਐ ਨਹੀਂ ਕਰ ਰਹੇ। ਜਿੱਦੇ ਪੰਜਾਬ ਦੀ ਸਿਆਸਤ ਦੇ ਉੱਤੇ, ਸਿੱਖੀ ਦੀ ਸਿਆਸਤ ਦੇ ਉੱਤੇ ਤੁਰਨਗੇ, ਅਜੇ ਤਾਂ ਮੈਨੂੰ ਕੋਈ ਤੁਰਦਾ ਦੀਂਦਾ ਨਹੀਂ। ਅਜੇ ਤਾਂ ਸਾਰਿਆਂ ਨੂੰ ਕਿਤੋਂ ਨਾ ਕਿਤੋਂ ਬੀਜੇਪੀ ਡੋਰ ਖਿੱਚ ਰਹੀ ਹੈ, ਚਾਹੇ ਕੋਈ ਮੰਨੇ ਚਾਹੇ ਤਾਂ ਕੋਈ ਨਾ ਮੰਨੇ।
ਹੂੰ ਮਤਲਬ ਜੋ ਸੁਖਬੀਰ ਬਾਦਲ ਕਹਿ ਰਹੇ ਹੋ ਬਿਲਕੁਲ ਸੱਚ ਹੋ ਸਕਦਾ।
ਜੇ ਬੀਜੇਪੀ ਡੋਰ ਨਹੀਂ ਖਿੱਚ ਰਹੀ ਨਹੀਂ, ਸੁਖਬੀਰ ਬਾਦਲ ਕੀ ਆਪ ਕੇ ਉਹਨਾਂ ਦਾ ਧੜਾ ਕੀ ਜਾਣ ਨੂੰ ਨਹੀਂ ਤਿਆਰ।
ਹੂੰ ਹੂੰ
ਉਹਨਾਂ ਦੇ ਧੜੇ ਆ ਬੀਬੀ ਆਪਣੀ ਹਰਸਿਮਰਤ ਕੌਰ ਬਾਦਲ ਨੂੰ ਪੁੱਛਿਆ ਗਿਆ ਤਾਜੀ ਚਾਰ ਤਰੀਕ ਨੂੰ ਰਿਜ਼ਲਟ ਆਇਆ ਨਾ, ਸਰਕਾਰ ਤਾਂ ਛੇ ਸੱਤ ਨੂੰ ਬਣੀ ਹੈ ਨਾ ਜਾ ਕੇ।
ਹੂੰ ਹੂੰ ਬਿਲਕੁਲ
ਸਰਕਾਰ ਬਣੀ ਤੋਂ ਬਾਅਦ ਜਦ ਅਸੈਂਬਲੀ 'ਚ ਸਹੁੰ ਚੁੱਕਣ ਤਾਂ ਹੁਣ ਗਏ ਨੇ ਨਾ, ਜਿੱਦਾਂ ਸਹੁੰ ਚੁੱਕਣ ਗਈ ਹੈ ਬੀਬੀ ਉਦੋਂ ਰੌਲਾ ਪੈ ਰਿਹਾ ਸਪੀਕਰ ਕੌਣ ਬਣੂ।
ਜੀ ਬਿਲਕੁਲ। ਹੂੰ
ਇਹਨੂੰ ਪੁੱਛਿਆ, ਉਹ ਕਾਂਗਰਸੀ ਕਹਿੰਦੇ ਵੀ ਅਸੀਂ ਜਿਹੜਾ I N D I ਇਕੱਠ ਹੋਵੇ ਅਸੀਂ ਆਪਦਾ ਖੜਾ ਕਰਾਂਗੇ।
ਜੀ ਜੀ ਹੂੰ
ਇਹਨੂੰ ਪੁੱਛਿਆ, ਕਹਿੰਦੇ ਦੇਖੋ ਸਪੀਕਰ ਤਾਂ ਸਾਰਿਆਂ ਦਾ ਸਾਂਝਾ ਹੁੰਦਾ ਹੈ ਅਤੇ ਇਹ ਇਹਦੇ ਚੋਣ ਨਹੀਂ ਕਰਵਾਉਣੀ ਚਾਹੀਦੀ ਸੀ, ਇਹ ਨਹੀਂ ਕਰਨਾ ਚਾਹੀਦਾ, ਬਾਕੀ ਡਿਪਟੀ ਸਪੀਕਰ ਦੀ ਗੱਲ ਵੱਖਰੀ ਹੁੰਦੀ ਹੈ, ਇਹ ਮਰਿਆਦਾ ਆਈ ਹੈ।
ਹੂੰ ਹੂੰ
ਬੀਬੀ ਨੂੰ ਮਰਿਆਦਾ ਯਾਦ ਨਹੀਂ, ਪ੍ਰੋ ਟੈਮ ਸਪੀਕਰ ਸਭ ਤੋਂ ਸੀਨੀਅਰ ਮੈਂਬਰ ਬਣਾਇਆ ਜਾਂਦਾ, ਐਤਕੀ ਉਹਨੂੰ ਬਣਾਇਆ ਨਹੀਂ, ਹੋ ਸਕਦਾ ਇਸ ਕਰਕੇ ਨਾ ਬਣਾਇਆ ਹੋਵੇ, ਅਦਾਲਤ ਸੀ, ਕਿਉਂਕਿ ਇਹ ਤਾਂ ਬੀਜੇਪੀ 'ਚ ਬਹੁਤ ਕੁਝ ਚੱਲਦਾ।
ਸਭ ਤੋਂ ਮੈਂਬਰ। ਹੂੰ ਹੂੰ ਚੱਲਦੀ ਰਹੀ ਹੈ ਬਿਲਕੁਲ।
ਸੋ ਇਸ ਕਰਕੇ ਉਹਨੂੰ ਉਸ ਉਹ ਨਹੀਂ ਯਾਦ ਰਿਹਾ ਕਿਉਂਕਿ ਉਹਨੇ ਬੀਜੇਪੀ ਦੇ ਖਿਲਾਫ ਨਹੀਂ ਬੋਲਣਾ।
ਹੂੰ ਹੂੰ
ਅੱਜ ਤੱਕ ਅਕਾਲੀ ਦਲ ਨੇ ਇਹ ਨਹੀਂ ਕਿਹਾ ਕਿ ਅਸੀਂ ਬੀਜੇਪੀ ਦੇ ਨਾਲ ਨਹੀਂ ਜਾਵਾਂਗੇ, ਜੋ ਮਰਜ਼ੀ ਹੋ ਜੇ।
ਹੂੰ ਹੂੰ
ਉਹ ਕਹਿੰਦੇ ਜੇ ਬੀਜੇਪੀ ਸਾਨੂੰ ਆਹ ਕੁਛ ਦੇ ਦੇ ਫਿਰ ਚਲੇ ਜਾਵਾਂਗੇ।
ਸੁਖਬੀਰ ਸਿੰਘ ਬਾਦਲ ਦਾ ਬੀਜੇਪੀ ਦੇ ਨਾਲ ਗੱਠਜੋੜ ਅਕਾਲੀ ਦਲ ਦਾ ਇਸ ਕਰਕੇ ਨਹੀਂ ਹੋ ਸਕਿਆ ਕਿਉਂਕਿ ਬੀਜੇਪੀ ਵਾਲਿਆਂ ਨੇ ਕਈ ਸ਼ਰਤਾਂ ਰੱਖ ਦਿੱਤੀਆਂ ਸੀਗੀਆਂ ਕਿ ਤੁਸੀਂ ਕਿਸਾਨਾਂ ਦੇ ਉੱਤੇ ਕੁਝ ਨਹੀਂ ਬੋਲੋਗੇ, ਪਹਿਲੀ ਸ਼ਰਤ। ਤੁਸੀਂ ਬੰਦੀ ਸਿੰਘਾਂ ਦੀ ਰਿਹਾਈ ਦੇ ਉੱਤੇ ਗੱਲਬਾਤ ਨਹੀਂ ਕਰੋਗੇ, ਆਪਣੀ ਆਵਾਜ਼ ਬੁਲੰਦ ਨਹੀਂ ਕਰੋਗੇ, ਦੂਜੀ ਸ਼ਰਤ। ਤੀਜੀ ਜਿਹੜੀ ਸੀਟਾਂ ਦੀ ਰੇਸ਼ੋ ਤੋਂ ਲੈ ਕੇ ਕਾਫੀ ਸੁਖਬੀਰ ਬਾਦਲ ਨਾਲ ਚਰਚਾ ਹੋਈ, ਬੀਜੇਪੀ ਵਾਲੇ ਕਹਿੰਦੇ ਸੀ ਅਸੀਂ ਵੱਧ ਸੀਟਾਂ ਲੈ ਕੇ ਜਾਣੀਆਂ, ਘੱਟ, ਜੋ ਕਿ ਪਹਿਲਾਂ ਵੀ ਚੱਲਦਾ ਰਿਹਾ। ਇਹਨਾਂ ਸਾਰੀਆਂ ਗੱਲਾਂ ਦੇ ਉੱਤੇ ਜਦੋਂ ਸੁਖਬੀਰ ਸਿੰਘ ਬਾਦਲ ਸਹਿਮਤ ਨਹੀਂ ਹੋਏ ਕਿ ਆਖਰਕਾਰ ਜੇ ਅਸੀਂ ਅਜਿਹੀਆਂ ਗੱਲਾਂ ਤੇ ਸਹਿਮਤੀ ਜਤਾ ਲਈ, ਅਸੀਂ ਤਾਂ ਉਸ ਤਰ੍ਹਾਂ ਵੀ ਮਰੇ ਹਾਂ, ਫਿਰ ਵੀ ਮਰ ਜਾਂਗੇ, ਇਸ ਤੋਂ ਚੰਗਾ ਆਪਣਾ ਸਟੈਂਡ ਲੈ ਕੇ ਵੱਖਰਾ ਰਹੀਏ। ਇਹ ਸਟੈਂਡ ਸੀ ਸੁਖਬੀਰ ਬਾਦਲ ਕਹਿੰਦੇ, ਤਾਂ ਕਰਕੇ ਨਹੀਂ ਅਸੀਂ ਉਹਨਾਂ ਨੇ ਗੱਠਜੋੜ ਕੀਤਾ।
ਉਹ ਗੱਠਜੋੜ ਨੂੰ ਤਾਂ ਤਿਆਰ ਸੀਗੇ ਨਾ, ਇਹੀ ਤਾਂ ਮੈਂ ਕਿਹਾ ਵੀ ਸ਼ਰਤਾਂ ਸਾਡੀਆਂ ਮੰਨ ਲਓ ਫਿਰ ਅਸੀਂ ਗੱਠਜੋੜ 'ਤੇ ਤਿਆਰ ਹਾਂ।
ਹੂੰ ਹੂੰ ਹੂੰ
ਸ਼ਰਤਾਂ ਮੰਨ ਕੇ, ਜਦ ਇਹ ਸ਼ਰਤਾਂ ਨਹੀਂ ਸੀਗੀਆਂ ਉਦੋਂ ਤਾਂ ਗੱਠਜੋੜ ਠੀਕ ਚੱਲ ਰਿਹਾ ਸੀ ਨਾ, ਉਹ ਤਾਂ ਨੌ ਮਾਸ ਦਾ ਰਿਸ਼ਤਾ ਸੀ, ਉਦੋਂ ਪੰਜਾਬ ਦਾ ਕੀ ਹਾਲ ਹੋਇਆ?
ਹੂੰ ਬਿਲਕੁਲ। ਹੂੰ
ਪੰਜਾਬ ਦੇ ਮਸਲੇ ਹੱਲ ਹੋ ਗਏ? ਚੰਡੀਗੜ੍ਹ ਪੰਜਾਬ ਨੂੰ ਮਿਲਿਆ?
ਨਹੀਂ ਮਿਲਿਆ। ਕੱਲ੍ਹ ਹੀ ਅਜੇ ਹਰਸਿਮਰਤ ਕੌਰ ਬਾਦਲ ਕਹਿ ਕੇ ਹਟੇ।
ਪਾਣੀਆਂ ਦਾ ਮਸਲਾ ਹੱਲ ਹੋਇਆ? ਪੰਜਾਬੀ ਭਾਸ਼ਾ ਦਾ ਮਸਲਾ ਹੱਲ ਹੋਇਆ?
ਨਹੀਂ।
ਫਿਰ ਕੀ ਹੋਇਆ?
ਹੂੰ
ਨਹੀਂ ਕਹਿੰਦੇ ਸਾਰੇ ਨੇ, ਇਹ ਸਾਰੇ ਅਕਾਲੀ ਦਲ 'ਚ ਰਹੇ ਨੇ, ਸਾਰੇ ਜ਼ਿੰਮੇਵਾਰ ਰਹੇ ਨੇ, ਸਾਰੇ ਮਿਨਿਸਟਰ ਰਹੇ ਨੇ।
ਹੂੰ ਹੂੰ
ਮੈਨੂੰ ਇਹ ਤਾਂ ਦੱਸਣ ਨਾ ਵੀ ਇਹ ਜਾਂ ਸ਼੍ਰੋਮਣੀ ਕਮੇਟੀ 'ਚ ਜਾਂ ਅਕਾਲੀ ਦਲ ਦੇ ਵਿੱਚ ਜਾਂ ਸਰਕਾਰ ਦੇ ਵਿੱਚ ਇਹਨਾਂ 'ਚੋਂ ਇੱਕ ਵੀ ਬੰਦਾ ਉਹ ਨਹੀਂ ਜਿਹੜਾ ਕਿਤੇ ਤਾਕਤ 'ਚ ਨਾ ਰਿਹਾ ਹੋਵੇ,
ਹੂੰ
ਤੇ ਉਦੋਂ ਕਿਉਂ ਨਹੀਂ ਕੁਛ ਕਰਦੇ? ਇਸ ਕਰਕੇ ਮੈਨੂੰ ਐਂ ਲੱਗਦਾ ਵੀ ਸਿਧਾਂਤ ਦੀ ਲੜਾਈ ਦੀ ਬਜਾਏ ਇਹ ਵਕਤ ਦੇ ਹਿਸਾਬ ਦੀ ਲੜਾਈ ਹੈ।
ਹੂੰ
ਇਹ ਵਕਤ ਦੇ ਹਿਸਾਬ ਦੀ ਲੜਾਈ ਪੰਜਾਬ ਨੂੰ ਕਦੇ ਵੀ ਨਹੀਂ ਬਚਾਉਂਦੀ।
ਕਦੇ ਨਹੀਂ ਬਚਾਉਂਦੀ।
ਦੂਜਾ, ਹਿੰਦੂ ਸਿੱਖ ਦੇ ਨਾਂ ਦੀ ਲੜਾਈ ਕਦੇ ਪੰਜਾਬ ਨੂੰ ਨਹੀਂ ਬਚਾਉਂਦੀ। ਇਹ ਇਹ ਛਡਾਵਾ ਕਰਦੇ ਨੇ ਲੋਕ, ਲੋਕਾਂ ਨੂੰ ਗੱਲਾਂ 'ਚ ਉਲਝਾ ਰਹੇ ਨੇ।
ਹੂੰ ਹੂੰ
ਨਵੀਂ ਪੀੜ੍ਹੀ ਨੂੰ ਕਿਹੜੀ ਸਿੱਖਿਆ ਦਿੱਤੀ ਹੈ ਇਹਨਾਂ ਨੇ? ਗੱਲਾਂ 'ਚ ਉਲਝਾਉਂਦੇ ਨੇ।
ਹੂੰ
ਜੇ ਗੱਲਾਂ 'ਚ ਨਾ ਉਲਝਾਉਣੇ ਹੋਣ, ਜਿਹੜਾ ਸਰਬ ਸਾਂਝੀਵਾਲਤਾ ਦਾ ਸੰਦੇਸ਼ ਹੈ, ਜਿਹੜਾ ਗਰੀਬ ਗੁਰਬੇ ਦੇ ਨਾਲ ਖੜ੍ਹਨ ਦਾ ਸੰਦੇਸ਼ ਹੈ, ਜਿਹੜਾ ਪੀੜਤ ਨਾਲ ਖੜ੍ਹਨ ਦਾ ਸੰਦੇਸ਼ ਹੈ, ਜਿਹੜਾ ਕਿਰਤ ਦਾ ਸੰਦੇਸ਼, ਉਹਦੇ 'ਚ ਤਾਂ ਸ਼ਾਮਲ ਹੀ ਨਹੀਂ ਹੈਗੇ।
ਹੂੰ
ਇਹ ਸਾਰੇ ਦੇ ਸਾਰੇ ਕਾਰਪੋਰੇਟ ਦੇ ਨਾਲ ਜੁੜੇ ਹੋਏ ਨੇ, ਇਹ ਸਾਰੇ ਦੇ ਸਾਰੇ ਵਪਾਰੀ ਬਣਨਾ ਚਾਹੁੰਦੇ ਨੇ।
ਹੂੰ ਹੂੰ
ਸੋ ਉਸ ਦੇ ਵਿੱਚੋਂ ਕੁਛ ਥੋੜ੍ਹਾ ਜਿਹਾ ਘੱਟ ਨੇ, ਕੁਛ ਵੱਧ ਨੇ।
ਠੀਕ ਹੈ।
ਹਾਂ, ਇਹ ਜ਼ਰੂਰ ਮੈਂ ਫਰਕ ਸਮਝਦਾ ਵੀ ਜਿਹੜੇ ਸਤਾਤੀ ਵਾਲੇ ਨੇ ਉਹ ਅਜੇ ਥੋੜ੍ਹਾ ਜਿਹਾ ਮੋੜਾ ਕੱਟਣਾ ਚਾਹੁੰਦੇ ਨੇ ਦੇਖਣ ਨੂੰ।
ਹੂੰ ਹੂੰ
ਇਹ ਕਹਿੰਦੇ ਵੀ ਨਹੀਂ ਨਹੀਂ, ਇਹ ਹੋਣਾ ਹੀ ਨਹੀਂ ਚਾਹੀਦਾ, ਰੌਲਾ ਤਾਂ ਇੰਨੇ ਰੌਲਾ ਹੋਰ ਕੋਈ ਨਹੀਂ।
ਠੀਕ ਹੈ। ਡਾਕਟਰ ਸਾਹਿਬ, ਮਾਫੀਆਂ ਦਾ ਦੌਰ ਜਿਹੜਾ ਅੱਜ ਕੱਲ੍ਹ ਚੱਲ ਰਿਹਾ, ਵੱਖਰਾ ਧੜਾ ਅਕਾਲੀ ਦਲ ਦਾ ਸ਼੍ਰੀ ਅਕਾਲ ਤਖਤ ਸਾਹਿਬ ਜਾ ਕੇ ਪੇਸ਼ ਹੁੰਦਾ, ਪੱਤਰ ਦਿੰਦਾ ਜਥੇਦਾਰ ਹੋਣਾਂ ਨੂੰ ਕਿ ਆਹ ਚਾਰ ਗਲਤੀਆਂ ਹੋਈਆਂ, ਸਾਨੂੰ ਮਾਫੀਆਂ ਦੇ ਦਿਓ, ਅਸੀਂ ਭੁੱਲਾਂ ਬਖਸ਼ਾਉਣਾ ਚਾਹੁੰਦੇ ਹਾਂ।
ਜੀ। ਹਾਂ ਹਾਂ ਹੂੰ ਹੂੰ ਹੂੰ
ਕੀ ਵਾਕਈ ਹੀ ਸਿਰਫ ਉਹ ਚਾਰ ਹੀ ਗਲਤੀਆਂ ਨੇ, ਬਾਕੀ ਗਲਤੀਆਂ ਗਲਤੀਆਂ ਨਹੀਂ ਹੈ?
ਅਕਾਲੀ ਦਲ ਬਾਕੀ ਪਾਰਟੀਆਂ ਵਰਗੀ ਪਾਰਟੀ ਨਹੀਂ ਹੈ।
ਹੂੰ
ਅਕਾਲੀ ਦਲ ਸਿੱਖ ਸੋਚ ਦੀ ਸਿਆਸੀ ਪ੍ਰਗਟਾਵਾ ਹੈ, ਇਹ ਫਰਕ ਹੈ।
ਹੂੰ ਹੂੰ
ਸਿੱਖ ਫਲਸਫੇ ਦਾ ਸਿਆਸੀ ਪ੍ਰਗਟਾਵਾ ਹੈ।
ਸਿਆਸੀ ਪ੍ਰਗਟਾਵਾ।
ਇਹ ਸਿੱਖ ਫਲਸਫਾ ਤਾਂ ਛੱਡ ਹੀ ਦਿੱਤਾ, ਫਿਰ ਸਿਆਸੀ ਪ੍ਰਗਟਾਵਾ ਹੁਣ ਰਹਿ ਗਿਆ ਇਕੱਲੀਆਂ ਚੋਣਾਂ 'ਚ, ਵੋਟਾਂ ਜਿੱਤਣ ਤੋਂ ਸਿਵਾਏ ਕੋਈ ਹੈ।
ਹੂੰ ਹੂੰ ਹੂੰ
ਹੁਣ ਜਿਹੜੇ ਟੁੱਟੇ ਨੇ ਉਹਨਾਂ ਦਾ ਉਹਨਾਂ ਨੇ ਵੱਡਾ ਕਾਰਨ ਕੀ ਕਿਹਾ?
ਹੂੰ
ਹੁਣ ਆਪਾਂ ਦੇਖੀਏ ਸਾਡੇ ਸਿਆਸੀ ਲੀਡਰ ਕੀ ਕਰਦੇ ਨੇ। ਕੋਈ ਨੂੰ ਕਹਿ ਸਕਦਾ ਤਾਂ ਚਲੰਤ ਗੱਲ ਹੈ, ਚਲੰਤ ਗੱਲ ਨੂੰ ਫੋਕਸ ਕਰਨਾ ਬਣਦਾ ਹੈ ਰੋਜ਼-ਰੋਜ਼।
ਹੂੰ
ਇੱਕ ਪਾਸੇ ਇਹ ਕਹਿੰਦੇ ਨੇ ਕਿ ਦੇਖੋ ਜੀ ਸਾਨੂੰ ਤਾਂ ਤੇਰਾਂ ਪਰਸੈਂਟ ਵੋਟ ਆਈ ਹੈ, ਸਾਡਾ ਤਾਂ ਹਾਲ ਮਾੜਾ ਹੋ ਗਿਆ, ਇਸ ਕਰਕੇ ਅਸੀਂ ਵੱਖ ਹੋ ਰਹੇ ਹਾਂ ਵੀ ਸਾਡਾ ਤਾਂ ਹੁਣ ਹਾਲ ਹੀ ਮਾੜਾ ਹੋ ਗਿਆ।
ਹੂੰ
ਔਰ ਇਹ ਮਾੜਾ ਹੋਣ ਦਾ ਕਾਰਨ ਆ ਵੀ ਇਹ ਸੁਖਬੀਰ ਬਾਦਲ ਨੂੰ ਬਦਲਣਾ ਸੀ।
ਇਹੀ। ਹੂੰ
ਇਹਨਾਂ ਨੂੰ ਕੋਈ ਪੁੱਛੇ ਵੀ ਜੇ ਸੁਖਬੀਰ ਬਾਦਲ ਬਦਲ ਜੇ ਫਿਰ ਮਾਲ ਹਾਲ ਠੀਕ ਹੋ ਜੂ, ਫਿਰ ਤੁਹਾਨੂੰ ਤਸੱਲੀ ਆ ਵਿਅਕਤੀਗਤ ਦੇ ਹਿਸਾਬ ਨਾਲ।
ਹੂੰ ਪਰ ਇਹਨਾਂ ਕੋਲ ਤਾਂ ਚਿਹਰਾ ਨਹੀਂ ਹੈ।
ਅਗਲੀ ਗੱਲ ਅਗਲੀ ਗੱਲ
ਹੂੰ
ਸੁਖ ਸੁਖਦੇਵ ਸਿੰਘ ਢੀਂਡਸਾ ਵੱਖ ਹੋ ਗਿਆ ਸੀ, ਫਿਰ ਉਹ ਆ ਕੇ ਨਾਲ ਰਲਿਆ ਕਿਉਂ?
ਹੂੰ
ਝੁੰਦਾ ਕਮੇਟੀ ਦਾ ਰਿਪੋਰਟ ਖੜੀ ਸੀ ਉਦੋਂ ਵੀ, ਬੀਬੀ ਜਗੀਰ ਕੌਰ ਕਿਉਂ ਨਾਲ ਆਈ?
ਹੂੰ
ਝੁੰਦਾ ਕਮੇਟੀ ਤਾਂ ਉਦੋਂ ਵੀ ਖੜੀ ਸੀ। ਇੱਕ ਵਾਰੀ ਤੁਸੀਂ ਵੱਖ ਹੋ ਗਏ,
ਬੀਬੀ ਜਗੀਰ ਕੌਰ ਕਹਿੰਦੀ ਘਰ ਆ ਕੇ ਵਾਹ ਵਾਸਤੇ ਪਾਏ ਸੁਖਬੀਰ ਬਾਦਲ ਹੋਣਾ ਨੇ।
ਉਹ ਮੈਂ ਕਹਿੰਦਾ ਵਾਹ ਵਾਸਤੇ ਪਾਏ, ਹੁਣ ਫਿਰ ਉਹੀ ਗੱਲ ਐਂ ਤਾਂ ਫਿਰ ਹਰੇਕ ਦੀ ਹੈ ਆਹੀ ਦੀਆਂ ਐਕਸੀਡੈਂਟ।
ਹੂੰ ਹੂੰ
ਇਹੀ ਤਾਂ ਮੈਂ ਕਹਿੰਦਾ ਵੀ ਲੋਕਾਂ ਨੂੰ ਬੇਵਕੂਫ ਬਣਾਉਂਦੇ ਨੇ ਸਾਰੇ।
ਹੂੰ
ਪੈਰੀਂ ਹੱਥ ਲਾਏ ਹੋਣ, ਕੁਛ ਕਰਿਆ ਹੋਵੇ, ਕਹਿੰਦਾ ਜੀ ਨਹੀਂ ਇਹ ਨਹੀਂ, ਇਹ ਨਹੀਂ ਮੈਨੂੰ ਪਤਾ।
ਹੂੰ
ਇਹ ਤੁਹਾਨੂੰ ਕਿਹਨੇ ਕਿਹਾ?
ਹੂੰ
ਐ ਨਹੀਂ ਹੈ। ਸਵਾਲ ਇਹ ਹੈ ਤੁਹਾਨੂੰ ਕੋਈ ਤੁਹਾਨੂੰ ਵਾਹ ਵਾਸਤੇ ਪਏ ਨੇ, ਫਿਰ ਤੁਸੀਂ ਵਾਹ ਵਾਸਤੇ ਪਾ ਲਏ, ਫਿਰ ਉਹਨੂੰ ਮੰਨ ਲਓ। ਜੇ ਤੁਸੀਂ ਇਹਦਾ ਤਾਂ ਇਹ ਹੈ ਵੀ ਕਦੇ ਤੁਸੀਂ ਵਾਹ ਵਾਸਤੇ ਮੰਨ ਗਏ, ਕਦੇ ਤੁਸੀਂ ਫਿਰ ਭੱਜ ਗਏ, ਕਦੇ ਮੰਨ ਗਏ ਫਿਰ ਭੱਜ ਗਏ, ਫਿਰ ਲੋਕ ਕਿਵੇਂ ਵਿਸ਼ਵਾਸ ਕਰਨ? ਤੁਸੀਂ ਤਾਂ ਆਪਣੀ ਪਾਰਟੀ ਦੇ ਵਿੱਚ ਤੁਹਾਡਾ ਵਿਸ਼ਵਾਸ ਨਹੀਂ ਹੈ। ਇਹਦਾ ਮਤਲਬ ਜਾਂ ਤਾਂ ਤੁਸੀਂ ਸਿਆਸਤ ਜਾਣਬੁੱਝ ਕੇ ਇਹੋ ਜਿਹੀ ਕਰ ਰਹੇ ਹੋ ਜਾਂ ਤੁਹਾਨੂੰ ਪਤਾ ਨਹੀਂ।
ਹੂੰ
ਜੇ ਜਾਣਬੁੱਝ ਕਰਦੇ ਹੋ ਤਾਂ ਵੀ ਮਾੜੀ ਗੱਲ ਹੈ, ਜੇ ਪਤਾ ਨਹੀਂ ਤਾਂ ਵੀ ਮਾੜੀ ਗੱਲ।
ਆਮ ਆਦਮੀ ਪਾਰਟੀ ਡੇਰੇ ਲਾ ਕੇ ਬੈਠੀ ਹੈ ਜਲੰਧਰ ਦੇ ਵਿੱਚ।
ਹੂੰ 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 ਹੂੰ
ਸੀਐਮ ਮਾਨ ਨੇ ਕਿਰਾਏ ਤੇ ਘਰ ਲੈ ਲਿਆ, ਪਤਨੀ ਪ੍ਰਚਾਰ ਕਰ ਰਹੀ ਹੈ, ਲੋਕਾਂ ਨਾਲ ਮੀਟਿੰਗਾਂ ਹੋ ਰਹੀਆਂ, ਸਭ ਕੁਝ ਹੋ ਰਿਹਾ। ਦਸ ਤਰੀਕ ਨੂੰ ਚੋਣਾਂ ਪੈਣ ਵਾਲੀਆਂ ਨੇ।
ਹੂੰ।
ਅਜਿਹੇ ਦੇ ਵਿੱਚ ਅਕਾਲੀ ਦਲ ਦੀ ਉਮੀਦਵਾਰ ਬੀਤੇ ਦਿਨੀ ਆਮ ਆਦਮੀ ਪਾਰਟੀ 'ਚ ਚਲੇ ਜਾਂਦੀ ਹੈ, ਢਾਈ ਤਿੰਨ ਘੰਟੇ ਉੱਥੇ ਬਿਤਾਉਂਦੀ ਹੈ, ਸ਼ਾਮ ਨੂੰ ਫੇਰ ਵੱਖਰੇ ਧੜੇ ਅਕਾਲੀ ਦਲ ਵਾਲੇ 'ਚ ਸ਼ਾਮਲ ਹੋ ਜਾਂਦੀ ਹੈ। ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹੁਣ ਤੁਸੀਂ ਪੁੱਛਿਆ ਜਿਹੜਾ ਬੀਬੀ ਜੀ ਦਾ ਜਾਣਾ, ਸੁਰਜੀਤ ਕੌਰ ਚਲੇ ਗਏ, ਫੇਰ ਆ ਗਏ ਵਾਪਸ, ਜੋ ਵੀ ਹੋਇਆ।
ਸੁਰਜੀਤ ਕੌਰ। ਹੂੰ ਹੂੰ
ਜੇ ਤਾਂ ਵੋਟਾਂ ਦਾ ਹਿਸਾਬ ਲਈਏ ਫਿਰ ਮੈਂ ਜਾਣ ਆਉਣਾ ਇਹਦੇ ਤੇ ਕਰਦਾ।
ਹੂੰ
ਵੋਟ ਸਾਰੀ ਵੀਹ ਲੱਖ ਹੈ ਸਿੱਖਾਂ ਦੀ ਉਸ ਕਨਸਟੀਚੁਐਂਸੀ 'ਚ।
ਜੀ।
ਜੇ ਸਾਰੀ ਵੋਟ ਵੀ ਪੈ ਜਾਏ, ਕੁਝ ਹਿੰਦੂਆਂ ਦੀ ਵੀ ਪੈ ਜਾਏ, ਕੁਝ ਦਲਿਤਾਂ ਦੀ ਵੀ ਪੈ ਜਾਏ, ਉਹ ਜਿੱਤਦੇ ਤਾਂ ਵੀ ਨਹੀਂ ਨਾ ਕਦੇ ਉਹ ਜਿੱਤੇ ਨੇ ਉੱਥੋਂ ਉਸ ਤਰੀਕੇ ਦੇ ਨਾਲ ਇਹਨਾਂ ਦਾ ਇੰਨਾ ਨੰਬਰ ਆਇਆ।
ਹੂੰ ਅੱਛਾ। ਹੂੰ
ਜਿਹੜਾ ਵੈਸਟ ਹੈ ਉਹਦੇ 'ਚ ਜਿਹੜੀ ਹੁਣ ਚੋਣ ਹੋਈ ਹੈ ਇੱਕ ਜੂਨ ਨੂੰ, ਮਹੀਨੇ ਇੱਕ ਹੋਇਆ ਔਰ ਇੱਕ ਮਹੀਨਾ ਦਸ ਦਿਨ ਬਾਅਦ ਚੋਣ ਹੈ, ਦਸ ਤਰੀਕ ਨੂੰ ਚੋਣ ਹੈ ਨਾ, ਉਹ ਇੱਕ ਨੂੰ ਹੋਈ ਸੀ, ਇੱਕ ਮਹੀਨਾ ਦਸ ਦਿਨ ਬਾਅਦ ਹੀ ਹੈ ਨਾ।
ਬਿਲਕੁਲ ਜੀ, ਐਗਜ਼ੈਕਟਲੀ। ਹਾਂ, ਇੱਕ ਨੂੰ ਬਿਲਕੁਲ।
ਇੱਕ ਮਹੀਨਾ ਦਸ ਦਿਨ ਪਹਿਲਾਂ ਉਸ ਕਨਸਟੀਚੁਐਂਸੀ ਦੇ ਵਿੱਚ ਬਿਆਲੀ ਹਜ਼ਾਰ ਵੋਟ ਮਿਲੀ ਸੀ ਟੀਨੂ ਨੂੰ, ਪਵਨ ਕੁਮਾਰ ਟੀਨੂ ਬੀਜੇਪੀ ਦੇ ਕੈਂਡੀਡੇਟ ਨੂੰ।
ਹੂੰ ਹੂੰ
ਚੁਤਾਲੀ ਹਜ਼ਾਰ ਮਿਲੀ ਸੀ ਚੰਨੀ ਸਾਹਿਬ ਨੂੰ, ਇਹਨਾਂ ਦਾ ਤੀਜੇ ਨੰਬਰ 'ਤੇ ਸੀ।
ਹੂੰ ਹੂੰ
ਅਕਾਲੀਆਂ ਦਾ ਤਾਂ ਜਮਾਂ ਹੀ ਚੌਥੇ ਨੰਬਰ 'ਤੇ ਸੀ।
ਚੌਥੇ ਤੇ ਸੀ।
ਬੀਜੇਪੀ ਵਾਲਾ ਸੌਰੀ ਕਾਂਗਰਸ ਵਾਲਾ ਤੀ ਨਾ, ਹਾਂ ਆਮ ਆਦਮੀ ਦਾ ਆਮ ਆਦਮੀ ਦਾ ਤੀਜਾ।
ਹੂੰ ਆਮ ਆਦਮੀ ਪਾਰਟੀ ਦਾ ਤੀਜੇ ਤੇ। ਹੂੰ
ਸੋ ਇਸ ਕਰਕੇ ਵੋਟਾਂ ਦੀ ਜਿਹੜੀ ਫਿਰ ਬੀਜੇਪੀ ਦੀ ਵੋਟ ਉੱਥੇ ਹਮੇਸ਼ਾ ਹੀ ਇੰਨੀ ਰਹੀ ਹੈ।
ਹੂੰ
ਜਲੰਧਰ ਵੈਸਟ ਦੇ ਵਿੱਚ ਬੀਜੇਪੀ ਦੀ ਵੋਟ ਤੀਹ ਬੱਤੀ ਪੈਂਤੀ ਚਾਲੀ ਹਜ਼ਾਰ ਰਹੀ ਹੈ ਤੇ ਉਹ ਵੋਟ ਬੀਜੇਪੀ ਦੇ ਕੈਂਡੀਡੇਟ ਨੂੰ ਜਾਊਗੀ, ਇਹਨਾਂ ਨੂੰ ਥੋੜ੍ਹਾ ਜਾਏਗੀ।
ਹੂੰ
ਮੈਂ ਰਵਨੀਤ ਬਿੱਟੂ ਨੇ ਕੀ ਕਰਿਆ? ਮੈਂ ਤਾਂ ਕਹਿਣਾ ਜਿਹੜੇ ਬੀਜੇਪੀ ਜਾਂਦੇ, ਬੀਜੇਪੀ ਸਿਖਾਉਂਦੀ ਇਹੀ ਕੁਛ ਹੈ, ਮੈਨੂੰ ਕੋਈ ਝਿਜਕ ਨਹੀਂ ਹੈ।
ਹੂੰ ਹੂੰ
ਰਵਨੀਤ ਬਿੱਟੂ ਨੇ ਪਹਿਲੇ ਦਿਨ ਬਿਆਨ ਇਹ ਦਿੱਤਾ ਜਿੱਦੇ ਵੱਖ ਹੋਇਆ, ਕਹਿੰਦਾ ਮੈਂ ਤਾਂ ਤਾਂ ਗਿਆ, ਮੈਨੂੰ ਰਾਹੁਲ ਗਾਂਧੀ ਨੇ ਕਿਹਾ ਸੀ ਕਿ ਤੂੰ ਬੇਅੰਤ ਸਿੰਘ ਦੇ ਕਾਤਲਾਂ ਨੂੰ ਮਾਫ ਕਰ ਦੇ।
ਹੂੰ
ਹਾਲਾਂਕਿ ਰਾਹੁਲ ਗਾਂਧੀ ਨੇ ਤਾਂ ਮਾਫ ਕਰਿਆ ਆਪਦੇ ਬਾਪ ਦੇ ਕਾਤਲਾਂ ਨੂੰ, ਠੀਕ ਹੈ, ਉਹਨੂੰ ਤਾਂ ਮੋਰਲ ਰਾਈਟ ਸੀਗਾ ਕਹਿਣ ਦਾ।
ਕੀਤਾ, ਬਿਲਕੁਲ। ਹੂੰ ਬਿਲਕੁਲ।
ਕਹਿੰਦਾ ਮੈਂ ਤਾਂ ਗਿਆ।
ਹੂੰ
ਫਿਰ ਅਮਿਤ ਸ਼ਾਹ ਜੀ ਆਉਂਦੇ ਨੇ, ਅਮਿਤ ਸ਼ਾਹ ਜੀ ਉਹਦੀ ਰੈਲੀ 'ਚ ਕਹਿੰਦੇ ਹਮ ਬੇਅੰਤ ਸਿੰਘ ਕੇ ਕਾਤਲੋਂ ਕੋ ਮਾਫ ਨਹੀਂ ਕਰੇਂਗੇ।
ਐਗਜ਼ੈਕਟਲੀ ਇਹੀ ਸੀ, ਬਿਲਕੁਲ।
ਕਿਹਾ ਕਿ ਨਹੀਂ? ਇੱਕੋ ਸੈਂਟੈਂਸ ਬੋਲ ਕੇ ਨਿਸ਼ਾਨਾ ਸਾਧ ਗਿਆ ਸਾਰੇ ਪਾਸੇ।
ਹੂੰ ਹੂੰ
ਅਕਾਲੀਆਂ ਨੂੰ ਕੁਝ ਨਹੀਂ ਕਿਹਾ। ਇਹਦਾ ਮਤਲਬ ਸੀ ਹਿੰਦੂ ਵੋਟ ਸਾਨੂੰ ਪਾਓ, ਇਹਦਾ ਮਤਲਬ ਸੀ ਦੂਜੇ ਸਿੱਖ ਉੱਧਰ ਪਾਓ, ਤੇ ਵੀ ਇਹ ਅਕਾਲੀਆਂ ਦਾ ਕੀ ਹੈ, ਤਾਂ ਸਾਡੇ ਨਾਲ ਰਲ ਸਕਦੇ ਨੇ।
ਹੂੰ
ਹੁਣ ਮੈਂ ਜਿਹੜੀ ਤੁਸੀਂ ਗੱਲ ਕਹਿੰਦੇ ਹੋ ਉਹਦੇ ਉੱਤੇ ਮੈਂ ਗੱਲ ਕਰ ਰਿਹਾ। ਉਹ ਬਿੱਟੂ ਨੇ ਹੁਣ ਕਹਿਤਾ ਕਿ ਜੀ ਜੇ ਇਹਨਾਂ ਨੂੰ ਛੱਡਣਗੇ ਮੈਂ ਤਾਂ ਨਾਲ ਆ, ਮੈਂ ਤਾਂ ਇਹਨਾਂ ਦੇ ਘਰ ਵੀ ਜਾ ਆਊਂਗਾ, ਤੇ ਇਹਦਾ ਮਤਲਬ ਲੋਕਾਂ ਨੂੰ ਧੋਖਾ ਦੇ ਰਿਹਾ ਹੈ।
ਹੂੰ ਬਿਲਕੁਲ।
ਸੋ ਇਹ ਗੱਲ ਨੂੰ ਜੇ ਅਸੀਂ ਜੇ ਅਸੀਂ ਐਂ ਚੰਨੀ ਉਹਨੇ ਐਂ ਕਹਤਾ, ਉਹਨੇ ਐਂ ਕਹਤਾ, ਉਹਨੇ ਐਂ ਕਹਤਾ, ਇਸ ਨੂੰ ਰਿੜਕੀ ਜਾਵਾਂਗੇ ਤਾਂ ਕੁਛ ਨਹੀਂ ਨਿਕਲਣਾ।
ਕੁਛ ਨਹੀਂ ਨਿਕਲਣਾ। ਹੂੰ
ਨਿਕਲਣਾ ਹੈ ਵੀ ਪੰਜਾਬ ਦੇ ਹੱਕ ਨੇ, ਸੂਬਿਆਂ ਦੇ ਅਧਿਕਾਰ ਨੇ, ਸੂਬਿਆਂ ਦੇ ਅਧਿਕਾਰ 'ਤੇ ਕਿਹੜਾ ਬੋਲਦਾ ਹੈ?
ਹੂੰ
ਪੋਲੀਟੀਸ਼ੀਅਨਾਂ ਨੂੰ ਅੱਜ ਇੱਕ ਬਹੁਤ ਸੌਖਾ ਤਰੀਕਾ ਲੱਭ ਗਿਆ ਕਿ ਇੱਕ ਜਿਮਨੀ ਚੋਣ 'ਤੇ ਸਾਰੇ ਪੰਜਾਬ ਨੂੰ ਇਸ 'ਤੇ ਕੇਂਦਰਿਤ ਕਰ ਦਿਓ, ਸਾਰੇ ਮੀਡੀਆ ਨੂੰ ਕੇਂਦਰਿਤ ਕਰ ਦਿਓ, ਤਾਂ ਕਿ ਪੰਜਾਬ ਦਾ ਬਾਕੀ ਕੁਝ ਭੁੱਲ ਹੀ ਜਾਣ।
ਹੂੰ
ਇਹ ਵੱਡੀ ਸਮੱਸਿਆ ਮੇਰੀ।
ਹੂੰ
ਅਰੇ ਇਹੋ ਜਿਹਾ ਕੰਮ ਇਹਨਾਂ ਨੂੰ ਰਾਸ ਇਹੋ ਜਿਹਾ ਹੋਣਾ ਵੀ ਅਲਟੀਮੇਟਲੀ ਇਹਨਾਂ ਨੇ ਆਪ ਹੀ ਵੀ ਉਹਨੂੰ ਹੁਣ ਰਿਜ਼ਾਈਨ ਕਰਾ ਦਿਓ, ਹੁਣ ਉਹਦੀ ਚੋਣ ਕਰਾ ਦਿਓ, ਤਾਂ ਕਿ ਚੋਣਾਂ ਦਾ ਮਾਹੌਲ ਜਿਹਾ ਹੀ ਬਣਿਆ ਰਹੇ, ਲੋਕ ਉਹੀ ਡਿਸਕਸ ਕਰੀ ਜਾਣ, ਲੋਕ ਆਪਦੇ ਦੁੱਖੜੇ ਭੁੱਲ ਜਾਣ।
ਹੂੰ ਹੂੰ ਹੋਰ ਕੁਝ ਬਚੇ ਹੀ ਨਾ। ਠੀਕ ਹੈ,
ਇਸ ਕਰਕੇ ਮੈਂ ਬਾਈ ਇਲੈਕਸ਼ਨ ਨੂੰ ਉਸ ਤਰੀਕੇ ਨਾਲ ਤਾਂ ਨਹੀਂ ਕਰਕੇ ਰਾਜੀ।
ਠੀਕ ਹੈ, ਠੀਕ ਹੈ। ਡਾਕਟਰ ਸਾਹਿਬ, ਅੰਮ੍ਰਿਤਪਾਲ ਹੋਣੀ ਜਿੱਤੇ ਨੇ, ਸਹੁੰ ਚੁੱਕਣ ਵਾਲੇ ਨੇ, ਹੁਣ ਉਹਨਾਂ ਦੇ ਸਾਥੀ ਵੀ ਤਿਆਰ ਹੋ ਗਏ ਨੇ, ਕਮਰ ਕੱਸੇ ਕਰ ਲਏ।
ਜੀ ਜੀ ਜੀ
ਹਜੇ ਇਲੈਕਸ਼ਨ ਕਮਿਸ਼ਨ ਨੇ ਬਾਕੀ ਜਿਹੜੀਆਂ ਬਾਈ ਇਲੈਕਸ਼ਨਸ ਉਹਦਾ ਕੋਈ ਐਲਾਨ ਨਹੀਂ, ਕੁਛ ਰੋਲਾ ਰੱਪਾ ਨਹੀਂ, ਪਰ ਉਹਨਾਂ ਨੇ ਪਹਿਲੇ ਅਨਾਉਂਸਮੈਂਟਾਂ ਕਰ ਦਿੱਤੀਆਂ, ਭਾਵੇਂ ਉਹ ਪ੍ਰਧਾਨ ਮੰਤਰੀ ਹੁਣ ਬਾਜੇਕੇ ਹੋਣੀ ਹੋਣ, ਭਾਵੇਂ ਕੋਈ ਹੋਰ ਹੋਵੇ, ਕਿ ਅਸੀਂ ਕਮਰ ਕੱਸੇ ਕਰ ਲਿਆ ਜੀ, ਅਸੀਂ ਲੜਾਂਗੇ।
ਜੀ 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 ਜੀ।
ਤੁਸੀਂ ਕੀ ਦੇਖਦੇ ਹੋ, ਜਿਸ ਤਰ੍ਹਾਂ ਅੰਮ੍ਰਿਤਪਾਲ ਹੋਣਾ ਦੇ ਇਲਾਕੇ 'ਚ ਖਡੂਰ ਸਾਹਿਬ ਵੱਲ ਵੇਵ ਚੱਲ ਗਈ, ਕੀ ਉਹ ਡੇਰਾ ਬਾਬਾ ਨਾਨਕ, ਕੀ ਉਹ ਬਰਨਾਲੇ ਜਾਂ ਹੋਰ ਪਾਸੇ ਉਹ ਵੇਵ ਚੱਲੇਗੀ, ਜਾਂ ਲੋਕ ਹੋਰ ਕੁਝ ਕਰਨਗੇ?
ਦੇਖੋ, ਵੇਵ ਕਿਤੇ ਵੀ ਚੱਲ ਸਕਦੀ ਹੁੰਦੀ ਹੈ, ਉਹ ਵੇਵ ਪਹਿਲੀ ਵਾਰੀ ਨਹੀਂ ਚੱਲੀ, ਇਸ ਕਰਕੇ ਤੁਸੀਂ ਸ਼ਾਇਦ ਉਸ ਉਮਰ ਦੇ ਵਿੱਚੋਂ ਨਹੀਂ ਹੈਗੇ, ਯੰਗ ਹੋ।
ਹੂੰ ਹੂੰ ਨਹੀਂ ਨਿਕਲੇ ਜੀ।
ਉਨਾਸੀ 'ਚ ਵੀ ਵੇਵ ਚੱਲੀ ਸੀ।
ਹੂੰ
ਉਨਾਸੀ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਦੇ ਜਿਹੜੇ ਅਕਾਲੀ ਦਲ ਸੀਗਾ, ਉਹਨਾਂ ਨੂੰ ਛੇ ਸੀਟਾਂ ਮਿਲੀਆਂ ਅਤੇ ਦੋ ਸੀਟਾਂ ਆਜ਼ਾਦ ਨੂੰ ਮਿਲੀਆਂ, ਉਹ ਵੀ ਇਹਨਾਂ ਵਰਗੇ ਸੀਗੇ, ਇੱਕ ਚੀਫ ਖਾਲਸਾ ਦੀਵਾਨ ਵਾਲੇ ਸੀਗੇ ਇੱਥੇ, ਇੱਕ ਇਹ ਅਤਿੰਦਰਪਾਲ ਸਿੰਘ ਖਾਲਸਤਾਨੀ ਨੂੰ ਪਟਿਆਲੇ ਤੋਂ।
ਜੀ, ਅੱਛਾ, ਹੂੰ ਹੂੰ ਜੀ।
ਇਹਨਾਂ ਨੇ ਆਖਿਆ ਸੀ ਜਿੰਦਾ ਕੁੰਜੀ ਇਹਨਾਂ ਦਾ ਨਿਸ਼ਾਨ ਸੀ, ਇਹ ਜੇਲ੍ਹ 'ਚ ਸੀਗੇ, ਵੀ ਜੇ ਤੁਸੀਂ ਵੋਟਾਂ ਪਾ ਦੋਗੇ ਇਹ ਜਿੰਦਾ ਖੁੱਲ੍ਹ ਜਾਏਗਾ।
ਹੂੰ ਹੂੰ
ਹਾਲਾਂਕਿ ਜੇਲ੍ਹ ਦਾ ਜਿੰਦਾ ਨਹੀਂ ਖੁੱਲ੍ਹਦਾ ਇੱਦਾਂ, ਜੇਲ੍ਹ ਤਾਂ ਮੌਕੇ ਦੇ ਸੀ ਐਮ ਨੂੰ ਅੰਦਰ ਪਾ ਰੱਖਿਆ, ਐਮ ਪੀ ਦਾ।
ਜੀ ਬਿਲਕੁਲ।
ਸੋ ਇਹ ਇਹ ਤਾਂ ਇੱਕ ਗੱਲ, ਪਰ ਅੱਠ ਸੀਟਾਂ ਜਿੱਤੇ।
ਹੂੰ ਅੱਛਾ,
ਅੱਠ ਸੀਟਾਂ ਜਿੱਤ ਕੇ ਕੀ ਹੋਇਆ? ਅਗਲੀ ਵਾਰ ਨੂੰ ਫਿਰ ਕਾਂਗਰਸ ਆ ਗਈ, ਉਦੋਂ ਅਗਲੀ ਵਾਰ ਨੂੰ ਅਕਾਲੀ ਆਉਣ ਲੱਗ ਗਏ।
ਹੂੰ
ਅਕਾਲੀਆਂ ਦਾ ਇੰਨਾ ਸਫਾਇਆ ਹੋਇਆ, ਉੱਨੀ ਸੌ ਬਾਨਵੇਂ 'ਚ ਇੱਕ ਸੀਟ 'ਤੇ ਸੈਕਿੰਡ ਆਈ ਸੀ ਇਹ।
ਹੂੰ ਜਿਸ ਦੀ ਹੁਣ ਆਪਾਂ ਗੱਲ ਵੀ ਕੀਤੀ ਜੀ।
ਹਾਂ ਤੇ ਉਦੋਂ ਬਾਅਦ ਅੱਠ ਅੱਠ ਸੀਟਾਂ ਵੀ ਜਿੱਤਦੇ ਰਹੇ ਨੇ, ਅੱਠ ਤੋਂ ਵੱਧ ਤਾਂ ਕਦੇ ਨਹੀਂ ਜਿੱਤੇ ਇਹ।
ਹੂੰ ਹੂੰ
ਅੱਠ ਇਹਨਾਂ ਦੀਆਂ ਮੈਕਸਿਮਮ, ਪਰ ਅੱਠ ਅੱਠ ਕਈ ਵਾਰੀ ਜਿੱਤੇ ਨੇ, ਤਿੰਨ ਬੀਜੇਪੀ, ਅੱਠ ਇਹ, ਦੋ ਕਾਂਗਰਸ, ਐਂ ਦੋ ਤਿੰਨ ਵਾਰੀ।
ਹੂੰ ਹੂੰ
ਸੋ ਇਸ ਕਰਕੇ ਇੱਕ ਵੇਵ ਦੇ ਵਿੱਚ ਵੋਟਾਂ ਪੈ ਜਾਣੀਆਂ, ਲੋਕਾਂ ਦਾ ਲੋਕਾਂ ਦਾ ਇੱਕ ਸੈਂਟੀਮੈਂਟ ਤਾਂ ਹੈਗਾ ਨਾ ਪੰਜਾਬ 'ਚ ਵੀ ਜ਼ਿਆਦਤੀਆਂ ਹੋਈਆਂ ਹੋਈਆਂ ਨੇ, ਉਹਦਾ ਹੱਲ ਉਹਨਾਂ ਨੂੰ ਲੱਗਦਾ ਵੀ ਇਸ 'ਚ ਹੈ, ਇਸ 'ਚ ਹੈ, ਇਸ 'ਚ ਹੈ ਕੁਛ।
ਹੂੰ ਜੀ,
ਜਿਹੜੀ ਨਾ ਸਾਨੂੰ ਇੱਕ ਗੱਲ ਸਮਝ ਹੋਣੀ ਚਾਹੀਦੀ ਹੈ, ਜਿਹੜੀ ਡੀਪ ਸਟੇਟ ਆ ਉਹਦੇ ਇੰਟਰਸਟ ਨੇ, ਉਹ ਜੇ ਇੰਟਰਸਟ ਦੇ ਉੱਤੇ ਅਸੀਂ ਧਿਆਨ ਨਹੀਂ ਰੱਖਾਂਗੇ, ਚੋਣਾਂ ਹੋਣ ਕੁਛ ਵੀ ਹੋਣ, ਅਤੇ ਜਿਹੜੀ ਸਾਡੀ ਚਾਲੀ ਸਾਲ ਤੱਕ ਦੀ ਉਮਰ ਦੀ ਯੂਥ ਹੈ, ਮੈਕਸੀਮਮ ਵੋਟਰ ਉਹ ਹੈ ਸਭ ਤੋਂ ਜ਼ਿਆਦਾ, ਅਤੇ ਉਹਨੂੰ ਪਤਾ ਨਹੀਂ ਵੀ ਪਹਿਲਾਂ ਹੋਇਆ ਕੀ ਹੈ, ਨਾ ਉਹਨੂੰ ਇਤਿਹਾਸ, ਉਹਨੂੰ ਤਾਂ WhatsApp university ਤੋਂ ਪੜ੍ਹਾਇਆ ਜਾਂਦਾ, ਜੋ ਕੁਛ ਜੋ ਉਹਦੇ ਫੀਡ ਕਰਤਾ, ਹਿੰਦੂ ਹਿੰਦੂਵਾਦ 'ਚ, ਸਿੱਖ ਸਿੱਖ, ਉਹ ਸਾਰਾ ਕੁਛ ਇਸ ਤਰ੍ਹਾਂ ਦਾ ਚੱਲ ਰਿਹਾ, ਦਲਿਤ ਦਲਿਤਵਾਦ ਦੇ ਵਿੱਚ।
ਹੂੰ ਬਿਲਕੁਲ, ਹੂੰ ਹੂੰ
ਔਰ ਜਿਹੜੇ ਸਿਆਣੇ ਬੰਦੇ ਵੀ ਨੇ ਉਹ ਵੀ ਇਨਸਾਫ ਦੀ ਗੱਲ ਕਰਨ ਦੀ ਬਜਾਏ ਆਪਦੇ ਕਮਿਊਨਿਟੀ ਅਤੇ ਉਸ ਦੀ ਗੱਲ ਕਰਦੇ ਨੇ, ਜਦ ਕਿ ਸਮੱਸਿਆ ਹੱਲ ਹੋਣੀ ਹੈ ਹੋਏ ਇਕੱਤਰ ਮੇਰੇ ਮੇਰੇ ਭਾਈ ਨਾਲ, ਚਾਹੇ ਕੋਈ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਪੇਂਡੂ ਹੈ, ਚਾਹੇ ਸ਼ਹਿਰੀ ਹੈ, ਚਾਹੇ ਦਲਿਤ ਹੈ, ਚਾਹੇ ਨਾਨ ਦਲਿਤ ਹੈ, ਚਾਹੇ ਪੜ੍ਹਿਆ, ਚਾਹੇ ਅਨਪੜ੍ਹ ਹੈ, ਚਾਹੇ ਨੌਕਰੀ ਕਰਦਾ, ਚਾਹੇ ਨਹੀਂ ਕਰਦਾ, ਚਾਹੇ ਕੋਈ ਵਪਾਰੀ ਹੈ, ਚਾਹੇ ਕੋਈ ਖੇਤੀ ਵਾਲਾ ਹੈ, ਚਾਹੇ ਕੋਈ ਦਿਹਾੜੀ ਕਰਦਾ, ਇਹਨਾਂ ਸਭ ਨੂੰ ਇਕੱਠੇ ਹੋਣਾ ਪਊ ਪੰਜਾਬ ਦੇ ਮਸਲੇ ਹੱਲ ਕਰਨ ਵਾਸਤੇ।
ਹੂੰ ਹੂੰ ਹੂੰ
ਜਦੋਂ ਇਹ ਇਕੱਠੇ ਹੋ ਕੇ ਲੜਨਗੇ ਤਾਂ ਜਿਹੜਾ ਕੇਂਦਰ ਸਾਡਾ ਸਭ ਕੁਝ ਖੋਈ ਜਾਂਦਾ ਉਹ ਸਾਨੂੰ ਮਿਲੇਗਾ, ਇੱਥੋਂ ਖੋਹ ਲੁੱਟ ਨਹੀਂ ਕਰ ਸਕਣਗੇ, ਇੱਥੇ ਸਾਡੀਆਂ ਜ਼ਮੀਨਾਂ 'ਤੇ ਸਾਡੇ ਜਿਹੜੇ ਵਪਾਰ 'ਤੇ ਕਬਜ਼ਾ ਨਹੀਂ ਕਰ ਸਕਣਗੇ, ਦੁਕਾਨਾਂ 'ਤੇ ਕਬਜ਼ੇ ਨਹੀਂ ਕਰ ਸਕਣਗੇ, ਵੱਡੇ ਵੱਡੇ ਮਾਲ ਬਣਾ ਕੇ ਸਾਡਾ ਰੁਜ਼ਗਾਰ ਖਤਮ ਨਹੀਂ ਕਰ ਸਕਣਗੇ, ਅਤੇ ਫਿਰ ਸਾਰਿਆਂ ਨੂੰ ਉਹਦੇ 'ਚੋਂ ਹਿੱਸਾ ਮਿਲੇਗਾ, ਕਿਸੇ ਨੂੰ ਘੱਟ ਕਿਸੇ ਨੂੰ ਵੱਧ।
ਹੂੰ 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 ਠੀਕ ਠੀਕ ਹੂੰ
ਮੈਂ ਨਹੀਂ ਕਹਿੰਦਾ ਬੜਾ ਇਨਸਾਫ ਹੋ ਜਾਏਗਾ, ਪਰ ਅੱਜ ਨਾਲੋਂ ਹਾਲਤ ਫਿਰ ਬਿਹਤਰ ਹੋਏਗੀ।
ਹੂੰ
ਪਰ ਇਸ ਕੰਮ ਵਾਸਤੇ ਵੀ ਇਕੱਠੇ ਹੋ ਕੇ ਲੜਨਾ ਪਏਗਾ, ਔਰ ਉਹਦਾ ਸਬੂਤ ਇਹ ਹੈ ਕਿ ਉੱਨੀ ਸੌ ਇਕਿਆਸੀ ਤੱਕ ਪੰਜਾਬ ਨੰਬਰ ਵਨ 'ਤੇ ਰਿਹਾ, ਕਿਉਂਕਿ ਉਦੋਂ ਇਕੱਠੇ ਹੋ ਕੇ ਲੜਦੇ ਸੀ।
ਹੂੰ
ਐਂ ਨਹੀਂ ਵੀ ਸਾਡੇ ਮਤਭੇਦ ਨਹੀਂ ਸੀ ਉਦੋਂ, ਉਦੋਂ ਵੀ ਮਤਭੇਦ ਹੁੰਦੇ ਸੀ, ਪਰ ਆਹ ਕੁਛ ਨਹੀਂ ਸੀ।
ਹੂੰ ਹੂੰ ਇਹ ਕੁਛ ਨਹੀਂ ਸੀ ਹੁੰਦਾ। ਬਹੁਤ ਬਹੁਤ ਸ਼ੁਕਰੀਆ ਡਾਕਟਰ ਸਾਹਿਬ, ਤੁਸੀਂ ਇਸ ਮਹਿਫਿਲ ਦੇ ਵਿੱਚ ਸਾਡੇ ਚਾਰ ਚੰਨ ਲਗਾਏ ਨੇ ਔਰ ਬੜੀ ਸੋਹਣੀ ਡਿਸਕਸ਼ਨ ਕੀਤੀ ਹੈ, ਸਾਡੇ ਵੀ ਨੌਲੇਜ ਨੂੰ ਵਧਾਇਆ। ਔਰ ਦਰਸ਼ਕੋ, ਅਸੀਂ ਵੀ ਉਮੀਦ ਕਰਦੇ ਹਾਂ ਜੋ ਗੱਲਾਂ ਇੱਥੇ ਕੀਤੀਆਂ ਨੇ ਉਹ ਮੇਰੇ ਵਾਸਤੇ ਵੀ ਕੁਝ ਜ਼ਰੂਰ ਨਵੀਆਂ ਸਨ, ਕਿਉਂਕਿ ਵਾਕਈ ਉਹ ਡਾਕਟਰ ਸਾਹਿਬ ਦੀ ਗੱਲ ਹੈ ਕਿ ਜਿਹੜੀ ਉਮਰ ਦੇ ਨਾਲ ਨਾਲ ਹੀ ਤੁਹਾਨੂੰ ਤਜਰਬਾ ਆਉਂਦਾ, ਤਕਾਜ਼ੇ ਤੁਹਾਨੂੰ ਆਉਂਦੇ ਨੇ। ਬਟ ਜੋ ਕੁਝ ਇੱਥੇ ਅਸੀਂ ਜਿਮਨੀ ਚੋਣਾਂ ਨੂੰ ਲੈ ਕੇ, ਜੋ ਕੁਝ ਇੱਥੇ ਅਸੀਂ ਅਕਾਲੀ ਦਲ ਨੂੰ ਲੈ ਕੇ ਡਿਸਕਸ ਕੀਤਾ, ਵਾਕਈ ਹੀ ਡੂੰਘਾਈ ਦੇ ਨਾਲ ਇਸ ਦੇ ਉੱਤੇ ਫਿਰ ਇੱਕ ਵਾਰੀ ਝਾਤ ਮਾਰਨਾ, ਦੁਬਾਰਾ ਇਸ ਨੂੰ ਸੁਣਨਾ, ਤੇ ਫਿਰ ਪਤਾ ਲੱਗੇਗਾ ਕਿ ਵਾਕਈ ਹੀ ਸਾਡੀ ਪੰਜਾਬ ਦੀ ਸਿਆਸਤ ਕਿਸ ਟਰੈਕ ਤੇ ਚੱਲਣੀ ਚਾਹੀਦੀ ਸੀ ਤੇ ਆਫ the track ਹੋ ਕੇ ਕਿਹੜੇ ਪਾਸੇ ਨੂੰ ਟੁਰ ਪਈ ਹੈ ਔਰ ਅਸੀਂ ਆਪਣੀ ਵੋਟ ਦਾ ਇਸਤੇਮਾਲ ਕਿਸ ਤਰੀਕੇ ਕਰਨਾ। ਸੋ ਇੰਨੇ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਹੇ ਹਾਂ, ਪਰ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਕਰਕੇ, ਕਮੈਂਟ ਕਰਕੇ ਆਪਣੀ ਰਾਏ ਸਾਡੇ ਤੱਕ ਜ਼ਰੂਰ ਪਹੁੰਚਾਉਣਾ ਤਾਂ ਜੋ ਅਸੀਂ ਤੁਹਾਡਾ ਸੁਝਾਅ ਜ਼ਰੂਰ ਪੜ੍ਹ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਤੋਂ ਇਜਾਜ਼ਤ ਲੈ ਰਹੇ ਹਾਂ। ਬਹੁਤ ਬਹੁਤ ਧੰਨਵਾਦ, ਰੱਬ ਰਾਖਾ।